ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਮਹਿਰਾਜ ਸਿਧਾਣਾ ਰੋਡ, ਬਾਈ ਪਾਲ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਦਿਖਾਵਾਂਗੇ ਮਿੱਤਰੋ ਦੋ ਨਗ, ਤੇ ਬਾਈ ਕੋਲੇ ਦੋਨੇ ਨਗ ਹੀ ਮਿੱਤਰੋ ਚੰਗੇ ਆ। ਬਾਈ ਦੇ ਘਰੋਂ ਆਪਾਂ ਕਈ ਵੀਡੀਓ ਪਾ ਚੁੱਕੇ ਆ। ਪਹਿਲਾਂ ਮਿੱਤਰੋ ਵੈਸੇ ਬਾਈ ਕੋਲੇ ਸੀ ਘਰੇਲੂ ਪਸ਼ੂ ਆ, ਹੁਣ ਇੱਕ ਦੋ ਪਸ਼ੂ ਜਿਹੜੇ ਲਿਆਂਦੇ ਆ ਬਾਈ ਨੇ ਵਪਾਰ ਤੌਰ ਤੇ ਲਿਆਂਦੇ ਆ। ਸੋ ਕੋਈ ਬਾਈ ਵੈਸੇ ਕੋਈ ਵਪਾਰ ਦਾ ਕੰਮ ਨਹੀਂ, ਨਵਾਂ ਜਿਹਾ ਮਿੱਤਰੋ ਕੰਮ ਸਟਾਰਟ ਕੀਤਾ ਹੈ ਤੇ ਰੇਟ ਵੀ ਇਹਦਾ ਵਾਜਬ ਹੁੰਦਾ, ਕੋਈ ਬਹੁਤਾ ਰੇਟ ਨਹੀਂ ਕਰਦਾ ਜਿਵੇਂ ਵਪਾਰੀ ਕਰਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਹੈ, ਇੱਕ ਤਾਜੀ ਸੂਈ ਹੈ, ਹਜੇ ਜੇਰ ਪੈਣੀ ਆ, ਹੁਣੇ ਹੁਣੇ ਸੂਈ ਹੈ। ਇੱਕ ਮਿੱਤਰੋ ਤੋਕੜ ਹੈ, ਕੁਝ ਚਿਰ ਦੀ ਸੂਈ ਵੀ ਹੈ। ਕਿੰਨੇ ਚਿਰ ਦੀ ਸੂਈ ਆ ਉਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਜਿਹੜੀ ਤਾਜੀ ਸੂਈ ਆ ਉਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਕੇ। ਹਾਂਜੀ ਬਾਈ ਜੀ, ਤੇ ਇਹ ਜਿਹੜੀ ਆਪਾਂ ਪਹਿਲੇ ਸੂਏ ਆ ਜਿਹੜੀ ਮੱਝ ਸੂਈ ਵੀ ਦਿਖਾ ਰਹੇ ਆ ਹਨਾ, ਇਹਦਾ ਕਿਹੜਾ ਸੂਆ ਜੀ ਬਾਈ?
ਹਾਂਜੀ। ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ?
ਇਹਨੂੰ ਤਕਰੀਬਨ 1.5 ਘੰਟਾ ਹੋਇਆ ਜੀ।
1.5 ਘੰਟਾ।
ਹਾਂਜੀ।
ਤੇ ਥਣ ਵੀ ਸਾਫ਼ ਹੈ?
ਬਿਲਕੁਲ ਸਾਫ਼ ਆ ਜੀ, ਧਾਰਾਂ ਮਾਰਦੀ।
ਥੋੜਾ ਜਿਹਾ ਮਿੱਤਰੋ ਓਪਰਾ ਮੰਨਦੀ ਹੈ। ਥਣਾਂ ਦੀ ਬਣਤਰ ਤੇ ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ। ਤੇ ਠੰਡੀ ਸੀਲ ਵੈਸੇ ਫੁੱਲ ਹੈ, ਪਰ ਥੋੜਾ ਜਿਹਾ ਜਦੋਂ ਮਿੱਤਰੋ ਕਈ ਪਸ਼ੂ ਕੈਮਰਾ ਨੇੜੇ ਕਰਦੇ ਆ ਤੇ ਡਰਦੇ ਹੁੰਦੇ ਨੇ। ਇਹਨੂੰ ਆਪਾਂ ਤੋਰ ਕੇ ਦਿਖਾਣਗੇ ਜੀ।
ਹਾਂਜੀ।
ਹਾਂ, ਦਿਖਾਓ ਜੀ ਮਾੜੇ। ਮਗਰ ਕੱਟਾ ਕੱਟੀ?
ਕੱਟੀ ਜੀ।
ਮਗਰ ਕੱਟੀ ਹੈ ਜੀ। ਤੇ 1.5 ਘੰਟਾ ਹੋ ਗਿਆ ਸੂਈ ਨਹੀਂ ਹੈ, ਸੂਈ ਨੂੰ ਹਜੇ ਉੱਠੀ ਨਹੀਂ। ਤੇ ਸਰੀਰ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ, ਕਿਉਂਕਿ ਜੇ ਆਪਾਂ ਗੱਲ ਕਰਦੇ ਆ ਪੂਰਾ ਪਸ਼ੂ ਇਹਦੇ ਮਿੱਤਰੋ ਤਕਰੀਬਨ ਹਰ ਬੰਦਾ ਆਪ ਤਸੱਲੀ ਕਰ ਲੈਂਦਾ ਤੇ ਧਾਰਾਂ ਮਾਰ ਕੇ ਵੀ ਤਸੱਲੀ ਕਰ ਲੈਂਦਾ, ਦੁੱਧ ਕੱਢ ਕੇ ਵੀ ਤਸੱਲੀ ਕਰ ਲੈਂਦਾ। ਪਰ ਜਦੋਂ ਸੂਣ ਵਾਲਾ ਪਸ਼ੂ ਹੁੰਦਾ ਉਦੋਂ ਕਈ ਭਰਾਵਾਂ ਨੂੰ ਮਿੱਤਰੋ ਚੀਪਾਂ 'ਚ ਪਾਣੀ ਕੱਢਣਾ ਆਉਂਦਾ, ਉਹਦੇ ਕਰਕੇ ਡਰਦਾ ਹੁੰਦਾ। ਪਰ ਜਦੋਂ ਸੂਆ ਵਾਲਾ ਪਸ਼ੂ ਹੁੰਦਾ ਮਿੱਤਰੋ, ਉਹ ਜ਼ਿਆਦਾ ਤੁਸੀਂ ਲੈਣ ਦੇ ਵਿੱਚ ਪਹਿਲ ਕਰਿਆ ਕਰੋ, ਪਰ ਜੇਕਰ ਤੁਸੀਂ ਚੀਪਾ ਕੱਢ ਲੈਂਦੇ ਆ ਤਾਂ ਫਿਰ ਕੋਈ ਖਾਸ ਗੱਲ ਨਹੀਂ ਹੁੰਦੀ। ਤੇ ਥਣਾਂ ਦੀ ਬਣਤਰ ਆਪਾਂ ਫੇਰ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾਵਾਂਗੇ, ਬਹੁਤ ਹੀ ਚੰਗੀ ਤੇ ਚੰਗਾ ਜੋਸ਼ ਵਾਲਾ ਹਵਾਨਾ ਹੈ। ਤੇ ਹਾਂਜੀ, ਇਹਦਾ ਰੇਟ ਕੀ ਕਰਤਾ ਜੀ ਫਿਰ?
ਰੇਟ ਇਹਦਾ ਜੀ ਲੈਣ ਦੇਣੀ 92,000 ਜੀ।
ਓਕੇ।
ਹਾਂਜੀ।
ਤੇ ਦੂਜੇ ਨੰਬਰ ਤੇ ਖੜੀ ਆ, ਕਦੋਂ ਕੁ ਦੀ ਸੂਈ ਵੀ ਹੈ ਜੀ?
ਇਹਨੂੰ 26-27 ਦਿਨ ਹੋ ਗਏ ਜੀ।
26 27। ਆ ਬੱਚਾ ਕੱਟੀ ਆ ਮਗਰ ਹਨਾ?
ਹਾਂਜੀ, ਇਹ ਬੱਚਾ ਜੀ। ਕੱਟੀ ਹੈ ਜੀ, ਕੱਟੀ।
ਇਹਨੂੰ ਵੀ ਤੋਰ ਕੇ ਦਿਖਾਓ।
ਹਾਂਜੀ।
ਸਰੀਰ ਦੀ ਭਾਵੇਂ ਫਿੱਕੀ ਆ ਮਿੱਤਰੋ, ਥਣ ਵੀ ਸਾਫ਼ ਹੈ, ਕੱਦ ਕਾਠ ਵੀ ਫੁੱਲ ਹੈ, ਸਰੀਰ ਦੀ ਜਿਹੜੀ ਬਣਤਰ ਆ ਬਹੁਤ ਸੋਹਣੀ ਹੈ।
ਕੱਦ ਕਾਠ ਬਹੁਤ ਹੈ।
ਅਗਲੇ ਸੂਏ ਨੂੰ ਮਿੱਤਰੋ ਇਹਨੇ ਬਣਨ ਵਾਲਾ।
ਸੀਲ ਠੰਡੀ ਬਹੁਤ ਹੈ ਜੀ।
ਸਰੀਰ ਠੰਡੀ ਫੁੱਲ ਹੈ। ਮੋੜ ਲਈ।
ਤੇ ਥਣਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਠੰਡੀ ਸੀ ਹੈ। ਇਹ ਵੀ ਮਿੱਤਰੋ ਫੁੱਲ ਹੈ, ਕੋਈ ਕੈਮਰੇ ਤੋਂ ਡਰਦੀ ਨਹੀਂ। ਕਈ ਪਸ਼ੂ ਜਦੋਂ ਤਾਜ਼ਾ ਸੂਇਆ ਹੁੰਦਾ ਉਦੋਂ ਮਿੱਤਰੋ ਕਈ ਵਾਰ ਪਸ਼ੂ ਕੈਮਰੇ ਤੋਂ ਡਰਦੇ ਨੇ। 25 26 ਦਿਨ ਬਾਈ ਕਹਿੰਦਾ ਹੋ ਗਿਆ ਸੂਈ ਨੂੰ ਤੇ ਸਮੇਂ ਘੱਟ ਹੈ ਤੇ ਮਗਰ ਕੱਟੀ ਹੈ। ਉਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ ਆ। ਕੀ ਮੁੱਲ ਕਰਤਾ ਜੀ ਇਹਦਾ ਆਪਾਂ?
ਇਹਦਾ ਮੁੱਲ ਲੈਣ ਦੇਣੀ ਜੀ 78,000 ਰੁਪਏ।
70,000।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
75280 ਜੀ।
75280।
79834 ਜੀ।
79834।
ਹਾਂਜੀ।
ਤੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ। ਮਿਹਰਬਾਨੀ, ਸ਼ੁਕਰੀਆ।